ਖੰਨਾ ਦੇ ਪਿੰਡ ਬਿਲਾਸਪੁਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ SGPC ਅਤੇ ਡੇਰਾ ਮਹੰਤ ਪ੍ਰਬੰਧਕਾਂ ਵਿਚਕਾਰ ਖੂਨੀ ਝੜਪ ਹੋ ਗਈ, ਜਿਸ ਦੌਰਾਨ ਦੋਨਾਂ ਧਿਰਾਂ ਦੇ ਇੱਕ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਬਿਲਾਸਪੁਰ ਵਿੱਚ ਵੀਹ ਏਕੜ ਜ਼ਮੀਨ ਤੇ ਡੇਰਾ ਮਹੰਤ ਪ੍ਰਬੰਧਕ ਆਪਣਾ ਕਬਜ਼ਾ ਦੱਸ ਰਹੇ ਹਨ, ਜਦਕਿ SGPC ਇਸ ਨੂੰ ਗੁਰੂ ਘਰ ਦੀ ਜ਼ਮੀਨ ਦੱਸ ਰਿਹਾ ਹੈ, ਜਿਸ ਨੂੰ ਲੈ ਕੇ SGPC ਅਧਿਕਾਰੀ ਜਦੋਂ ਆਪਣੀ ਫੋਰਸ ਸਮੇਤ ਜ਼ਮੀਨ ਤੇ ਕਬਜ਼ਾ ਕਰਨ ਲਈ ਆਏ ਤਾਂ ਦੋਨਾਂ ਵਿੱਚ ਝਗੜਾ ਹੋ ਗਿਆ। ਉਧਰ ਜ਼ਖਮੀਆਂ ਦਾ ਹਾਲ ਚਾਲ ਜਾਣਨ ਲਈ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹਸਪਤਾਲ ਪਹੁੰਚੇ, ਜਿਨ੍ਹਾਂ ਨੇ ਮਾਮਲੇ ਦੀ ਉਚਿਤ ਜਾਂਚ ਦੀ ਮੰਗ ਕੀਤੀ।
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਅ, ਸਾਡੇ ਹੱਕ 'ਚ ਹੋਈ ਆ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ, ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ। ਇਹ ਜ਼ਮੀਨ ਜਿਹੜੀ ਆ ਅ, ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜ੍ਹਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਵਾਹੁਣ ਆਏ। ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ।
ਸਕੱਤਰ ਸਾਹਿਬ, ਕਿੰਨੀ ਜ਼ਮੀਨ ਹੈ ਜੀ ਉਹ?
ਅ, ਸਾਢੇ ਇੱਕੀ ਕਿੱਲੇ।
ਤੇ ਉਹਨਾਂ ਤੇ ਕਬਜ਼ਾ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ, ਉਹ ਕੌਣ ਨੇ?
ਉਹ ਪਿੰਡ ਦੇ ਹੈਗੇ ਨੇ, ਕੋਈ ਮ- ਆਪਣੇ ਆਪ ਨੂੰ ਮਹੰਤ ਕਹਿੰਦੇ ਨੇ।
ਤੇ ਇਹ ਜ਼ਮੀਨ ਕੋਈ ਦੋ ਸੌ ਢਾਈ ਸੌ ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਸਾ- ਦਾਨ ਕੀਤੀ ਸਾਡੇ ਬਜ਼ੁਰਗਾਂ ਨੂੰ, ਮਤਲਬ ਮਹੰਤਾਂ ਨੂੰ। ਉੱਥੇ ਜਗ੍ਹਾ ਤੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਕੇਸਰਦਾਸ, ਜਿਹਦੇ ਨਾਂ ਤੇ ਲਿਖਤ ਵੀ ਹੋਈ ਆ। ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ, ਠੀਕ ਹੈ, ਲਿਖਤਾਂ ਨੇ। ਤੇ ਇਹ ਅਚਾਨਕ ਹੀ ਆ ਕੇ ਪਤਾ ਨਹੀਂ ਅ, ਉੱਨੀ ਸੌ ਪੰਜਾਹ ਜਾਂ ਸੱਠ ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ 'ਚ ਬਿਰਵਾ ਪੈਂਦਾ। ਉਸ ਤੋਂ ਬਾਅਦ ਇਹ ਦਾਅਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰ- ਗੁਰਦੁਆਰਾ ਸਾਹਿਬ ਦੀ ਜ਼ਮੀਨ। ਜਦੋਂ ਕਿ ਕੇਸ ਚੱਲੇ, ਕੇਸ ਅਸੀਂ ਜਿੱਤੇ, ਕਿਸੇ ਚੋਂ ਵੀ ਜਿੱਤੇ, ਕਿਸੇ ਅਸੀਂ ਕਿਤੇ, ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜ਼ ਹੋ, ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ।
ਚਲੋ ਇਹ ਤਾਂ ਕਿਉਂਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤਿਆ ਸੀਗਾ ਤੇ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ਾਂ ਸਾਡੇ ਕੋਲੇ ਚੱਲ ਰਿਹਾ ਔਰ ਉਹਦੇ ਸੰਬੰਧ ਚ ਆਏ ਸੀ।
ਇੱਕ ਮਿੰਟ ਪ੍ਰਧਾਨ ਜੀ, ਰੁਕ ਕੇ ਪ੍ਰਧਾਨ ਜੀ, ਹਾਂਜੀ।
ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਚੀਜ਼ ਛੱਡਣੀ ਔਖੀ ਹੁੰਦੀ ਆ, ਤੇ ਮੈਂ ਸਮਝਦਾ ਬਈ ਨਹੀਂ ਹੋ ਗਈ ਗੱਲ।
ਹਾਂਜੀ, ਇੱਕ ਮਿੰਟ ਬਸ, ਇੱਕ ਮਿੰਟ ਰੋਕੀ ਦਾ। ਨਹੀਂ, ਜਿਹੜੀ ਝੜਪ ਹੋਈ ਹੈ ਜੀ ਅੱਜ
ਝੜਪ ਫਿਰ ਇਹ ਗਲਤ ਹੈ ਨਾ ਹੁਣ ਜਿਹੜੇ ਝੜਪ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਜ਼ਿਆਦਾ ਤੇ ਕੇਸ ਜਿੱਤੇ ਉਹ ਸਾਰਾ ਕੁਝ ਆ, ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੈਚੁਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ ਆ।
ਇਨ ਫਿਊਚਰ ਸਰ ਕੀ ਕਹੂੰਗਾ ਕਬਜ਼ਾ ਲੈਣ ਲਈ ਜ਼ਮੀਨ?
ਨਹੀਂ, ਇਹਦੇ ਵਿੱਚ ਹਾਲੇ ਹਾਲ ਦੀ ਘੜੀ ਤਾਂ ਅਸੀਂ ਆਪਣੇ ਪਹਿਲਾਂ ਇਹਨਾਂ ਦੇ ਕਰਮਚਾਰੀ ਜਿਹੜੇ ਵਿਚਾਰੇ ਪੱਟੜੇ, ਇਹਨਾਂ ਦੀ ਖਬਰ ਲੈਣ ਆਇਆ ਮੈਂ। ਐਡਮਿਨਿਸਟ੍ਰੇਸ਼ਨ ਕੋਲੋਂ ਇਹਨਾਂ ਦੀ ਕਰਾਂਗੇ, ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ। ਬਾਕੀ ਜਿਹੜਾ ਸਿਸਟਮ ਸਾਡਾ ਸਾਡਾ ਅੱਗੇ ਆਲਰੇਡੀ ਹੈਗਾ, ਉਹਨੂੰ ਕੰਮ ਚਲਾਵਾਂਗੇ।